ਇਹਨਾਂ ਦੇ ਬਿਮਾਰ ਕਾਰਨ ਨਹੀਂ ਥੋੜਾ ਜਿਹਾ ਟੈਨਸ਼ਨ ਜੀ ਲੈ ਲਈਦੀ ਆ ਆ ਦਾ ਦਿਹਾੜੀ ਦਾ ਪਾ ਮੜਾ ਮੋਟਾ ਕਰ ਆਈਦਾ ਵਾ ਫਿਰ ਅਸੀਂ ਇਹਨਾਂ ਨੂੰ ਪਹਿਲੋ ਜਲੰਧਰ ਲਗਾਏ ਤੇ ਵਾਵਾ ਟਾਈਮ ਉੱਥੇ 5-4 ਦਿਨ ਰੇ ਰੱਖਿਆ ਕਿ ਉਹਨਾਂ ਐਨੇ ਪੈਸੇ ਜਮਾ ਕਰਾ ਦਿਓ ਐਨੇ ਉਹਨੇ ਕਰੀ ਗਏ ਭੈਣਾ ਭਰਾਵਾਂ ਤੋਂ ਲੈ ਕੇ ਫਿਰ ਮੋਗੇ ਦਾ ਸਪਾਈ ਫਿਰ ਸਾਡੇ ਨਾਲ ਵੀਰ ਹੋ ਗਏ ਗੱਡੀ 'ਚ ਲੈ ਕੇ ਖਾਲਸਾ ੜਾਲਿਆ ਨੂੰ ਕਿਹਾ ਉਹ ਫਿਰ ਦਾਖਲ ਕਰਾ ਕੇ ਆਈ ਨਾਲ ਚੱਕ ਕਪ ਕਰਾਇਆ ਜਿੰਨਾ ਵੀ ਸੀ ਤੇ ਫਿਰ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਆ ਹੁਣ ਵੀ ਘਰ ਦਾ ਮੈਂਬਰ ਜਿੱਦਾਂ ਖੜੇ ਹੁੰਦੇ ਆ ਕਿ ਮੈਨੂੰ ਤੇ ਇਦਾਂ ਹੀ ਲੱਗਾ ਕਿ ਮੇਰੇ ਭੈਣ ਭਰਾ ਮੇਰੇ ਨਾਲ ਭੈਣਾਂ ਦੇ ਨਾਲ ਮੋਢਾ ਲਾ ਕੇ ਸਾਨੂੰ ਸਾਥ ਦਿੱਤਾ ਉਹਨਾਂ ਨੇ ਤੇ ਘਰ ਦੇ ਮੈਂਬਰ ਹੋ ਕੇ ਸਾਡੀ ਗੱਲਬਾਤ ਸੁਣੀ ਆ ਤੇ ਭੈਣਾਂ ਤੇ ਹਜੇ ਪੜਦੀਆਂ ਵਾਂ ਤੇ ਪੈਸਾ ਤੇ ਲਾਹੌਰ ਕਿੱਥੋਂ ਆਉਣਾ ਸਾਨੂੰ ਇਨ੍ਹਾਂ ਵੀਰਾਂ ਨੇ ਹੀ بڑا ਸੰਯੋਗ ਦਿੱਤਾ ਅਸੀਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੀ ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਰੱਬ ਇਹ ਦੂ ਵੀ ਜਾਦੀ ਤਰੱਕੀ ਬਖਸ਼ੇ ਸਾਰਿਆਂ ਦੇ ਦੁੱਖ ਦੇ ਵੇਲੇ ਸਾਡੀ ਬਾਹ ਫੜਦੇ ਆਹੇ ਵੀਰ